ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਮਿੱਤਰੋ? ਤੇ ਅੱਜ ਲੈ ਕੇ ਆਏ ਨਵਾਂ ਵਲੌਗ। ਅੱਜ ਦਾ ਵਲੌਗ ਹੈਗਾ ਬਰਛੀ ਦਾ ਤੇ ਵਲੌਗ ਮੈਕਸ ਹੀ ਹੋਊਗਾ ਦੋ ਤਿੰਨ ਦਿਨ।
ਨਵਾਂ ਸਾਥੀ ਆ।
ਤਰਨਾ ਸੌਦਾ ਮਾਰੀ ਜਾਂਦਾ ਜੀ। ਕਿਸ਼ਮਿਸ਼
200 ਦਾ ਬਈ ਇੱਕ।
200 ਦੇ, 200 ਦੇ।
ਕਸ਼ਮੀਰ ਵਾਲਾ 200 ਦਾ ਦੇਈ ਜਾਂਦਾ
ਖਾਣ ਦਾ 150 ਦਾ ਗਿਆ।
200।
ਬਾਈ।
ਇਹ ਠੀਕ ਹੈ ਯਾਰ।
तीन डब्बे रह गए बस, बेचते हैं, तीनों रह गए बस।
ਕਿੰਨੇ ਦੀ ਬਾਈ ਤਰਪਾਲ?
ਉਹ ਲੈ ਲਾ, ਸਾਰੇ ਹੀ ਲੈ ਲਾ ਕੋ ਧੱਕਾ।
ਤਿੰਨ ਤਾਂ ਨਹੀਂ ਲਿਆ ਕਿਤੇ, ਪੰਡੂ ਹੀ ਤਿੰਨ ਲਿਆਇਆ ਹੋਵੇ, ਸਾਨੂੰ ਕਹਿੰਦੇ ਤਿੰਨ ਰਹਿ ਗਏ ਵੇਚ ਤੇ ਬਾਕੀ।
ਵੇਚਤੇ ਭਾਈ, ਵੇਚਤੇ ਸਾਰੇ। 200 ਦੇ ਇੱਕ ਹੈਗਾ ਭਾਈ।
150 ਦਾ ਦੇ ਦੇ ਇੱਕ।
200 ਦਾ ਨਹੀਂ।
Hello guys, welcome back to my channel. ਅੱਜ ਮੰਤਰੀ ਤਾਂ ਚੜੇ ਹੋਏ ਨੇ। ਕੱਲ੍ਹ ਨੂੰ ਬਰਛੀ ਦਾ ਲਾਸਟ ਦਿਨ ਆ ਨਾ, ਕੱਲ੍ਹ ਨੂੰ ਠੰਡਿਆਂ ਦਾ ਲੰਗਰ ਲਾਉਣਾ ਮੁੰਡਿਆਂ ਨੇ। ਟਰਾਲਾ ਪੂਰਾ ਭਰ ਕੇ ਲਿਆਉਣਾ ਆ, ਠੰਡਾ ਦਾ ਲੰਗਰ ਲੱਗੂ ਕੱਲ੍ਹ ਨੂੰ। ਆ ਮੁੰਡੇ ਤਿਆਰ ਕਰੀ ਜਾਂਦੇ ਆ ਟਰਾਲਾ ਆਪਣਾ।
ਤੂੰ ਚੜਦਾ ਤੇ ਉਹ ਤੇਰੇ ਚੱਪਲਾਂ ਪਾਈਆਂ ਓਏ, ਤੂੰ ਪੈਰ ਰੱਖ ਤੇਰੀ ਤੇਰੇ ਚੱਪਲਾਂ ਦੇ ਬਾਹਰ
ਉਹ ਲੱਖੀ ਜੀ
ਓਏ ਇਧਰ ਜਰੀ ਇਧਰ ਆ, ਤੇਰੇ ਚੱਪਲਾਂ ਪਾਈਆਂ।
ਪ੍ਰਧਾਨ ਸਾਹਿਬ, ਇੱਧਰ ਸੱਤੀ ਸੱਤੀ ਚੋਪਰ ਆਇਆ ਵੈ। ਇੱਕ ਤਰਪਾਲ ਆਪਣੀ ਆ ਪਈ ਆ। ਟਰਾਲਾ ਤਿਆਰ ਕਰੀ ਜਾਂਦੇ ਆ ਮੁੰਡੇ। ਦੋ ਸੇਵਾਦਾਰ ਆ ਬੈਠੇ, ਤੂਤਾ ਬਦਮਾਸ਼। ਮੰਤਰੀ ਜੀ ਪੂਰਾ ਯੋਗਦਾਨ ਪਾ ਰਹੇ ਆ ਚੀਜ਼ ਚ ਅੱਜ। ਮੰਤਰੀ ਜੀ ਨੇ ਪੂਰਾ ਐਨ ਐਨ ਪੂਰੀ ਸੇਵਾ ਅੱਜ ਕੀਤੀ ਹੈ ਮੁੰਡਿਆਂ ਨੇ। ਚਲੋ ਠੰਡਿਆਂ ਦਾ ਲੰਗਰ ਲਾਉਣਾ ਮੁੰਡੇ ਵਿੱਚ। ਬਾਬੇ ਦੀ ਬਰਛੀ ਚੱਲੀ ਜਾਂਦੀ ਆ, ਠੰਡਿਆਂ ਦਾ ਲੰਗਰ ਆ। ਹਾਲੈਂਡ ਉਹ ਮੁੰਡੇ ਦਾ, ਉਹ ਜਿਹੜਾ ਗੱਡੀ ਕੋਲੇ ਆ ਵੇ। ਇੱਕ ਸੇਵਾਦਾਰ ਆ ਗਏ।
ਸੋਹਣੇ ਟੀਚਰ ਨੇ ਬੜੀ ਸੋਹਣੀ ਗੱਲ ਕੀਤੀ। ਉਹ ਕਹਿੰਦਾ ਇੱਥੇ ਸ਼ਾਸਤਰ ਪਹਿਨਦੇ ਹੀ ਨਹੀਂ ਆ, ਕਈ ਵਾਰੀ ਤਾਂ ਸ਼ਾਸਤਰ ਹੀ ਥੱਲੋਂ ਦੀ ਪਹਿਨ ਲੈਂਦੇ ਆ। ਪਰ ਮਤਲਬ ਇੰਨਾ ਦੋਵੇਂ ਸ਼ਾਸਤਰ ਵੀ ਟੁੱਟ ਗਏ ਨਾ, ਤੇ ਬਾਬਾ ਬਹਿਣੀ ਜਗਤੀ ਨੇ ਧਾਗਾ ਦੀ ਹੱਥ ਤੇ ਸ਼ਮਸ਼ੇਰ ਨੇ ਆਪਣੇ ਪਸੀਨੇ ਦੀ ਬਰੇਲੀ ਨੂੰ ਪੂੰਝ ਕੇ ਆਖਿਆ।
ਆ ਸੇਵਾਦਾਰ ਖੜੇ ਆ ਜੀ। ਠੀਕ ਠਾਕ ਆ, ਠੀਕ।
ਹਾਂ, ਚੱਕੀ।
ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸਾਡੇ ਪਿੰਡ ਬਾਬਾ ਭਾਈ ਰੂਪ ਚੰਦ ਜੀ ਦੀ ਬਰਸੀ ਚੱਲ ਰਹੀ ਆ ਤੇ ਅੱਜ ਆ ਬਰਸੀ ਦਾ ਲਾਸਟ ਡੇ ਤੇ ਚੱਲੇ ਆ ਸੇਵਾ ਕਰਾਉਣ ਤੇ ਵਲੌਗ ਨਾਲ ਜੁੜੇ ਰਹੋ, ਵਲੌਗ ਲੈ ਕੇ ਆਉਂਦੇ ਰਿਹਾ ਕਰਾਂਗੇ। ਲਓ ਜੀ, ਮੁੰਡੇ ਦਸਤਾਰਾਂ ਸਜਾ ਰਹੇ ਆ ਗੁਰਦੁਆਰਾ ਸਾਹਿਬ ਜਾਣਾ ਕਰਕੇ ਤੇ ਸੇਵਾਦਾਰ ਆ ਪੱਕੇ ਇਹ।
ਮਾਤਰੀ ਤੂੰ ਬੰਨ ਯਾਰ, ਇਹਨੂੰ ਸਹੀ ਨਹੀਂ ਬੰਨਣਾ ਆਉਂਦਾ।
ਮੈਂ ਬੰਨ੍ਹਦਾ।
ਇਹਦਾ।
ਚੱਲੀਏ ਮੁੰਡਿਓ।
ਮੈਂ ਤਾਂ ਹਰਿਆਣੇ ਵਾਲਿਆਂ ਨੂੰ ਕੱਲੀਆਂ ਉੱਥੇ ਰੱਖਣੀਆਂ ਮੁੱਛਾਂ ਦਾੜ੍ਹੀ ਦੇਣੀਆਂ।
ਲਓ ਜੀ, ਬਾਜ਼ਾਰ ਬਹੁਤ ਭਾਰਾ ਲੱਗਿਆ ਹੋਇਆ ਮੇਲਾ ਆ ਮਾਸਟਰ।
ਕੀ ਹਾਲ ਆ? ਪੰਜਾਹਾਂ ਦੇ ਤਿੰਨ, ਪੰਜਾਹਾਂ ਦੇ ਤਿੰਨ।
ਗੱਡੀ ਤਾਂ ਲੰਘਣੀ ਨਹੀਂ।
ਬੰਦਾ ਮਸਾਂ ਨਾ ਗੱਡੀ ਦੀ ਗੱਲ।
ਖੜ ਜਾਓ, ਖੜ ਜਾਓ। ਉੱਥੇ ਪਤਾ। ਲਓ ਜੀ, ਮੁੰਡਿਆਂ ਨੇ ਦਸਤਾਰਾਂ ਦਾ ਲੰਗਰ ਲਾਇਆ। ਦਸਤਾਰ ਸਿਖਲਾਈ ਕੈਂਪ ਤੇ ਦਸਤਾਰਾਂ ਦਾ ਲੰਗਰ ਚੱਲ ਰਿਹਾ ਜੀ।
ਆ ਵੇ ਰਾਜੂ ਦੀ ਮੰਮੀ ਪਹੁੰਚ ਚੁੱਕੀ ਹੈ, ਕਹਿੰਦੀ ਲੰਗਰ ਵੱਲ ਵਾਧੀ ਹੋਈਆਂ ਸਾਡੀਆਂ ਬੁੜੀਆਂ।
ਲਓ ਵੀ ਮੁੰਡਿਆਂ ਨੇ ਠੰਡਿਆਂ ਦਾ ਲੰਗਰ ਲਾਇਆ, cold drink ਦਾ, ਸਾਡੇ ਪਿੰਡ ਦੇ ਨੇ। ਮਾਨਸੀ ਡਾਊਨ।
ਖਾਲੀ ਬੋਤਲ ਮੰਗਦਾ।
ਕਿਉਂਕਿ ਸਾਡਾ ਪੁਰਾਣਾ ਪੰਜਾਬ ਇਹ ਸਾਡਾ।
ਬੱਬੂ ਬੋਲ ਓਏ।
ਬੱਬੂ ਭਾਈ, ਹੈਲੋ, ਬੋਲ ਬੋਲ।
ਚਾ ਬੋਲ।
Banana shake ਜੀ, ਬਨਾਨਾ ਸ਼ੇਕ, ਬਨਾਨਾ ਸ਼ੇਕ।
ਲੱਗਣੇ ਨਹੀਂ ਇੰਨੇ।
ਪੰਜਾਬ, ਮੈਂ ਹੂੰ ਪੰਜਾਬ। ਉਹ 11 ਨੰਬਰ ਜਰਸੀ ਹੈ ਬਾਈ ਤੇਰੀ?
17।
11।
11।
ਇਹ ਮੇਰੀ ਹੈਗੀ ਸਹੀ 5।
ਚਲੋ ਚੱਲੀਏ ਰਾਜੂ।
17 ਨਾ ਆਏ ਖੜ ਗਏ।
ਬੁੜੀ ਦਾ ਮੂੰਹ ਲਾ ਦੇ, ਬੁੜੀ ਦਾ।
ਟੋਪੀ।
ਮੰਤਰੀ।
Sorry darling.
ਮੰਤਰੀ, ਫੇਰ ਤਾਂ ਤੇ ਕੋਈ ਪਿਆ ਹੋਵੇ ਇੱਥੇ ਵਰਤਣ ਵਾਲਾ, ਮੈਂ ਕੀ ਕਹਿਣਾ।